ਧੋਖਾ ਧੜੀ ਵਾਲਾ ਕੰਮ ਹੈ ਨਹੀਂ ਬਾਈ।
ਇੰਜਨ ਗੇਅਰ ਦਾ ਨੁਕਸ ਕੱਢਦੇ ਬੰਦਾ ਲਿਜਾ ਕੇ ਵੀ ਫ੍ਰੀ ਠੀਕ ਕਰਕੇ ਦੇਵਾਂਗੇ ਇਹਦੇ ਸੋਨਾਲੀਕਾ ਜਿਹੜਾ ਮਾਡਲ ਵੀ ਆਪਣੇ ਤੋਂ ਲੈਣਗੇ, ਕੋਈ ਪੈਸਾ ਨਹੀਂ ਲਿਆ ਜਾਊਗਾ।
ਕਿਆ ਬਾਤ ਹੈ। ਠੀਕ ਹੈ। ਲੈ ਮੈਂ ਟਾਇਰ ਵੀ ਮਿੱਤਰੋ ਟੌਪ ਮਾਡਲ ਆ ਜਿਹੜੇ ਕਮਾਂਡਰ ਆਉਂਦੇ ਆ ਬੀਕੇਟੀ ਦੇ ਵਿੱਚ, ਪੈਂਹਠ ਬਾਈ ਹੋਇਆ ਹੋਇਆ।
ਹਾਂ, ਪੈਂਹਠ ਬਾਈ ਹੋਇਆ ਵਾ ਜੀ, ਇੰਜਨ ਗੇਅਰ ਦਾ ਕੋਕੇ ਵਰਗਾ।
ਕਿਆ ਬਾਤ, ਸ਼ੌਂਕ ਨਾਲ ਹੀ ਰੱਖਿਆ ਹੋਇਆ।
ਜੇ ਕਾਪੀ ਵੀ ਕਿਸੇ ਨੇ ਰੀਨਿਊ ਕਰਾਉਣੀ ਉਹ ਵੀ ਹੋ ਸਕਦੀ ਲੋਕਲ ਨੰਬਰ ਕਰਕੇ, ਕਾਰਡ ਵਾਲੀ ਵੀ ਬਣ ਜਾਣੀ ਹੈ।
ਠੀਕ ਹੈ ਜੀ, ਕਿਆ ਬਾਤ ਆ। ਤਾਂ ਮਿੱਤਰੋ ਟਰੈਕ ਆ ਗਿਆ।
ਖਰਚ ਡਬਲ ਕਲੱਚ ਹੈ, ਸਾਰਾ ਟਰੈਕਟਰ ਜੈਨੂਅਨ ਹੈ ਅੱਗੇ ਤੋਂ ਲੈ ਕੇ ਪਿੱਛੇ ਤੱਕ, ਕਿਤੋਂ ਕੋਈ ਪੇਂਟ ਨਹੀਂ ਹੈ।
ਕਿਆ ਬਾਤ।
ਅਕਾਊਂਟ ਆ ਯੈਸ ਨੋ ਵਾਲਾ ਰੇਟ ਆ ਦੋ ਲੱਖ ਤੇ ਪੱਚੀ ਹਜ਼ਾਰ ਦਾ ਦੇਣਾ, ਫਿਕਸ ਹੈ ਬਸ, ਕੋਈ ਇਹਦੇ ਖਿੱਚ ਕੇ ਡਿਮਾਂਡ ਨਹੀਂ, ਬਸ ਦੇਣਾ ਦੋ ਲੱਖ ਤੇ ਪੱਚੀ ਹਜ਼ਾਰ ਦਾ ਇਹਦਾ ਨੈਟ ਆਪਾਂ ਦੇਣਾ ਇਹ।
ਠੀਕ ਹੈ, ਡਿਮਾਂਡ ਨਹੀਂ ਹੈਗੀ। ਹਾਂ, ਕਿਆ ਬਾਤ। ਠੀਕ ਹੈ, ਤਾਂ ਮੈਂ
ਇਹਦੇ ਚ ਪਾਰਟੀ ਕੋਈ ਪੰਜਾਹ ਸੱਠ ਹਜ਼ਾਰ ਰੁਪਿਆ ਡਾਊਨ ਪੇਮੈਂਟ ਲੈ ਕੇ ਆ ਜੇ, ਬਾਕੀ ਲੋਨ ਵੀ ਕਰਾ ਦਾਂਗੇ।
ਇਹਦੇ ਤੇ ਲੋਨ ਕਰਾ ਦਾਂਗੇ। ਲੈ ਮਿੱਤਰੋ, ਕਿਆ ਹੱਕ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਮਿੱਤਰੋ ਟਰੈਕਟਰ ਆ, ਤੁਹਾਨੂੰ ਸਿੱਧੀ ਜਾ ਕੇ ਵਧੀਆ ਵਾਹੀ ਕਰ ਸਕਦੇ ਹੋ, ਸਾਰਾ ਕੁਝ ਲੱਗਿਆ, ਭਾਵੇਂ ਮਸ਼ੀਨ ਤੇ ਚੜਾ ਦੇ ਜਾ ਕੇ, ਕੋਈ ਚੱਕਰ ਨਹੀਂ।
ਪੰਜਾਹ ਸੱਠ ਹਜ਼ਾਰ ਰੁਪਈਆ ਚਾਹੀਦਾ ਸਿਰਫ, ਨਹੀਂ ਕਰਾਉਣ ਦੀ ਲੋੜ। ਹਾਂਜੀ ਹਾਂਜੀ
ਟਰੈਕਟਰ ਸਾਰੇ ਨਾ ਓਰੀਜਨਲ ਉਵੇਂ ਲਿਬੜੇ ਦੇ ਲਿਬੜੇ ਖੜੇ ਆ ਬਾਈ ਹੋਰਾਂ ਵੱਲੋਂ, ਆਏ ਨਹੀਂ ਵੀ ਕੋਈ ਅੱਜ ਵੀਡੀਓ ਬਣਾਉਣੀ ਤਾਂ ਬਈ ਟਾਕੀ ਟੁਕੀ ਮਾਰਦੀ ਹੈ ਜਮਾਂ ਜਿਵੇਂ।
ਹਾਂਜੀ, ਨਾ ਨਾ ਜੀ, ਬਾ ਟਾਈਮ ਹੋਰ ਹੀ ਨਹੀਂ ਮੁੱਕਦੇ ਹੀ, ਬੜੇ ਕੰਮ ਹੈ।
ਠੀਕ ਹੈ, ਠੀਕ ਹੈ, ਜਿਵੇਂ ਟਰੈਕਟਰ ਹੈਗੇ ਆ ਬਈ ਉਵੇਂ ਖੜੇ ਆ।
ਪਾਵਰ ਸਟੀਅਰਿੰਗ ਹੋਇਆ ਵਿਆ, ਇੰਜਨ ਗੇਅਰ ਦਾ ਵੀ ਕੋਕੇ ਵਰਗਾ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦਾ ਜੀ।
ਠੀਕ ਹੈ ਜੀ, ਸੈਟਿੰਗ ਕਰਕੇ ਦਿੱਤੀ ਜਾਊਗੀ।
ਦੋ ਹਜ਼ਾਰ ਸੋਲਾਂ ਮਾਡਲ ਜੀ, ਲੋਡਰ ਸਪੈਸ਼ਲ ਆ ਜੀ, ਤੇ ਲੋਡਰ ਲੱਗਦਾ ਹੁੰਦਾ।
ਠੀਕ ਹੈ, ਤਾਂ ਹੀ ਇਹਦਾ ਹਿੱਸਾ ਵੀ ਆਏ ਆ।
ਹਾਂਜੀ ਹਾਂਜੀ,
ਆਹ ਮਿੱਤਰੋ ਲੋਡਰ ਵਾਲਾ ਟਰੈਕਟਰ ਆ ਜੀ, ਦੇਖੋ ਇਹ ਵੀ ਲੋਡਰ ਸਪੈਸ਼ਲ ਟਰੈਕਟਰ ਆ, ਇਹਦੇ ਹਿੱਸਾ ਵੀ ਲੋਡਰ ਵਾਲਾ।
ਇਹਦੀ ਇੰਜਨ ਗੇਅਰ ਦੀ ਇੱਕ ਸਾਲ ਦੀ ਵਾਰੰਟੀ ਦਿੱਤੀ ਜਾਊਗੀ।
ਠੀਕ ਹੈ ਜੀ।
ਇੰਜ ਕਲੱਚ ਨੂੰ ਛੱਡ ਕੇ ਇੰਜਨ ਗੇਅਰ 'ਚ ਕੋਈ ਨੁਕਸ ਪੈ ਜੇ ਲਿਫਟ 'ਚ ਆਪਾਂ ਫ੍ਰੀ ਠੀਕ ਕਰਕੇ ਦੇਵਾਂਗੇ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Respect Farmer T V ਤੇ ਜੀ। ਅੱਜ ਆਪਾਂ ਪਹੁੰਚੇ ਆ ਸੋਨਾਲੀਕਾ ਏਜੰਸੀ ਸ੍ਰੀ ਮੁਕਤਸਰ ਸਾਹਿਬ। ਤਾਂ ਇੱਥੇ ਦੇਖੀਏ ਆਪਾਂ ਮਿੰਨੀ ਮੰਡੀ ਬਣੀ ਰਹਿੰਦੀ ਆ, ਜਿਹੜੇ ਬਾਈ ਹੋਰਾਂ ਕੋਲੇ ਇੰਨੇ ਟਰੈਕਟਰ ਪੁਰਾਣੇ ਆਉਂਦੇ ਆ, ਵਿੱਚ ਕਟਾ ਕੇ ਲੋਕ ਨਵੇਂ ਲੈ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਜੀ ਆਇਆਂ ਨੂੰ।
ਬੜੀਆਂ ਧੰਨਵਾਦ ਜੀ, ਰੌਣਕਾਂ ਲਾਈ ਬੈਠੇ ਹੋ ਫੇਰ ਪੁਰਾਣੇ ਟਰੈਕਟਰਾਂ ਦੀਆਂ, ਕਿਆ ਬਾਤ ਹੈ।
ਫੇਰ ਮੈਂ ਕਿਹਾ ਹਾਂਜੀ ਹਾਂਜੀ ਬਹੁਤ ਹਾਂਜੀ
ਤਾਂ ਬਾਈ ਜੀ ਆਪਾਂ ਫਿਰ ਜਾਣਕਾਰੀ ਦੇਈਏ ਜੀ, ਆਪਣੇ ਕੋਲੇ ਕਿਹੜੇ ਕਿਹੜੇ ਟਰੈਕਟਰ ਖੜੇ ਆ ਜੀ?
ਹਾਂਜੀ। ਆਪਾਂ ਨਾਟ ਗਿਆਰਾਂ ਤੋਂ ਸਟਾਰਟ ਕਰਦੇ ਹਾਂ।
ਕਿਆ ਬਾਤ ਹੈ। ਤਾਂ ਮਿੱਤਰੋ ਪਹਿਲਾਂ ਦੇਖੀਏ ਵੀ ਸੀਜ਼ਨ ਤੂੜੀ ਦਾ ਆਉਣ ਵਾਲਾ ਜਾਂ ਵੱਡੀਆਂ ਮਸ਼ੀਨਾਂ ਦਾ, ਤਾਂ ਉੱਥੇ ਫਿਰ ਉਨਾਹਠ ਗਿਆਰਾਂ ਪੁਰਾਣਾ ਖੁੰਡ ਤੁਹਾਨੂੰ ਪਤਾ ਕੰਮ ਆਉਂਦਾ ਹੀ ਆਉਂਦਾ।
ਇਹ
ਤਾਂ ਜਿਹੜੇ ਵੀਰ ਟਰੈਕਟਰ ਲੱਭ ਰਹੇ ਆ ਤਾਂ ਪਹਿਲਾਂ ਉਨਾਹਠ ਗਿਆਰਾਂ ਤੋਂ ਸਟਾਰਟਿੰਗ ਕਰਦੇ ਆ ਆਪਾਂ ਜੀ। ਤੇ ਬਾਈ ਜੀ ਕਿੰਨਾ ਮਾਡਲ ਹੈ ਜੀ ਇਹ?
ਇਹ ਨਾਟ ਗਿਆਰਾਂ ਨੜਿਨਵੇਂ ਮਾਡਲ ਹੈ ਜੀ, ਪੀ ਬੀ ਸੱਠ ਨੰਬਰ ਆ ਗਿੱਦੜਬਾਹੇ ਦਾ, ਸੈਕਿੰਡ ਪਾਰਟੀ ਦੇ ਨਾਂ ਹੋਣੇ।
ਠੀਕ ਹੈ ਜੀ।
ਟਾਇਰ ਬੀਕੇਟੀ ਦੇ ਨਵੇਂ ਆ, ਸਾਰਾ ਸਿਸਟਮ ਲੱਗਿਆ ਇਦਾਂ ਹੀ ਦੇਣਾ। ਇੰਜਨ ਗੇਅਰ ਦਾ ਓਕੇ ਆ, ਪੈਂਹਠ ਬਾਈ ਹੋਇਆ ਵਿਆ।
ਟਾਇਰ ਵੀ ਮਿੱਤਰੋ ਟੌਪ ਮਾਡਲ ਆ ਜਿਹੜੇ ਕਮਾਂਡਰ ਆਉਂਦੇ ਆ ਬੀਕੇਟੀ ਦੇ ਵਿੱਚ, ਪੈਂਹਠ ਬਾਈ ਹੋਇਆ ਹੋਇਆ।
ਹਾਂ, ਪੈਂਹਠ ਬਾਈ ਹੋਇਆ ਵਿਆ ਜੀ, ਇੰਜਨ ਗੇਅਰ ਦਾ ਕੋਕੇ ਵਰਗਾ।
ਕਿਆ ਬਾਤ ਹੈ। ਤਾਂ ਉਨਾਹਠ ਗਿਆਰਾਂ ਬਾਈ ਜਿਹਨੇ ਰੱਖਿਆ ਅਗਲੇ ਨੇ ਸ਼ੌਂਕ ਨਾਲ ਹੀ ਰੱਖਿਆ ਹੋਇਆ।
ਜੇ ਕਾਪੀ ਵੀ ਕਿਸੇ ਨੇ ਰੀਨਿਊ ਕਰਾਉਣੀ ਉਹ ਵੀ ਹੋ ਸਕਦੀ ਲੋਕਲ ਨੰਬਰ ਕਰਕੇ, ਕਾਰਡ ਵਾਲੀ ਵੀ ਬਣ ਜਾਣੀ ਹੈ।
ਠੀਕ ਹੈ ਜੀ, ਕਿਆ ਬਾਤ ਆ। ਤਾਂ ਮਿੱਤਰੋ ਠੀਕ ਹੈ ਜੀ,
ਖਰਚਾ ਪਾਰਟੀ ਦਾ ਹੋਣਾ, ਰੇਟ ਆਪਾਂ ਇਹਦਾ ਇਦਾਂ ਹੀ ਕਰਦੇ ਆ, ਸਾਢੇ ਤਿੰਨ ਲੱਖ ਪ੍ਰਾਈਸ ਹੈ ਇਹਦਾ ਜੀ।
ਠੀਕ ਹੈ ਜੀ। ਤਾਂ ਨਵੇਂ ਵਰਗਾ ਉਨਾਹਠ ਗਿਆਰਾਂ ਕਹਿ ਸਕਦੇ ਆ ਮਿੱਤਰੋ, ਇੰਨਾ ਇਹ ਸਾਫ਼ ਉਨਾਹਠ ਗਿਆਰਾਂ ਛੇਤੀ ਨਹੀਂ ਮਿਲਦਾ, ਕਿਸੇ ਸ਼ੌਕੀਆ ਬੰਦੇ ਕੋਲ ਆਇਆ।
ਇੰਜਨ ਗੇਅਰ ਦਾ ਬੰਦਾ ਵਾਹ ਕੇ ਲੈ ਸਕਦਾ ਆਪਣੇ ਤੋਂ, ਸਾਰਾ ਸਿਸਟਮ ਵਗੈਰਾ ਲੱਗਿਆ ਹੀ ਦੇਣਾ ਇਦਾਂ ਹੀ।
ਹਾਂ, ਕਿਸੇ ਸ਼ੌਕੀਆ ਬੰਦੇ ਕੋਲ ਆਇਆ ਬਾਈ ਟਰੈਕਟਰ ਇਹ।
ਹਾਂਜੀ ਹਾਂਜੀ,
ਤਾਂ ਦੇਖੋ ਜੀ, ਬਾਕੀ ਤੁਸੀਂ ਦੇਖਣਾ ਹੋਵੇ ਏਜੰਸੀ ਆ ਕੇ ਦੇਖ ਸਕਦੇ ਹੋ ਜੀ। ਤੇ ਇੰਜਨ ਗੇਅਰ ਦਾ ਦਾਣੇ ਤੇ ਆ ਬਈ ਜਾਵਾਂ, ਗਿੱਦੜਬਾਹੇ ਦਾ ਨੰਬਰ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਇਹ।
ਮੈਂ ਕਿਹਾ ਕੋਕਾ ਜਮਾਂ ਹੀ। ਹਾਂਜੀ, ਅੱਗੇ ਆ ਗਿਆ ਫਾਰਮ ਟਰੈਕ ਅਠਾਨਵੇਂ ਮਾਡਲ ਹੈ ਜੀ,
ਇਹ ਆ ਗਿਆ ਮਿੱਤਰੋ ਫਾਰਮ ਟਰੈਕ ਆ ਗਿਆ।
ਇਹ ਵੀ ਪੰਜਾਬ ਨੰਬਰ ਹੈ, ਡਬਲ ਕਲੱਚ ਹੈ, ਸਾਰਾ ਟਰੈਕਟਰ ਜੈਨੂਅਨ ਹੈ ਅੱਗੇ ਤੋਂ ਲੈ ਕੇ ਪਿੱਛੇ ਤੱਕ, ਕਿਤੋਂ ਕੋਈ ਪੇਂਟ ਨਹੀਂ ਹੈ।
ਕਿਆ ਬਾਤ ਹੈ ਜੀ। ਦੇਖੋ ਮਿੱਤਰੋ, ਰੀਨਲ ਰੰਗ ਹੀ ਦਾ ਉਵੇਂ ਪਿਆ ਜਮਾ ਨਵੇਂ ਵਾਂਗੂ।
ਹਾਂਜੀ,
ਜੇ ਆਪਾਂ ਦੇਖੀਏ ਤਾਂ ਟਾਇਰ ਐਮ ਆਰ ਐਫ ਦੇ ਟਾਇਰ ਹੈ ਜੀ,
ਟਾਇਰ ਪੰਜਾਹ ਪਰਸੈਂਟ ਟਾਇਰ ਆਰਾਮ ਨਾਲ ਪਏ ਆ।
ਅੱਧੇ ਟਾਇਰ ਜਿਵੇਂ ਆਪਾਂ ਕਹਿ ਦਈਏ ਪੰਜਾਬੀ ਭਾਸ਼ਾ ਦੇ ਵਿੱਚ ਤਾਂ ਅੱਧੇ ਟਾਇਰ ਮੰਨ ਕੇ ਚੱਲੋ ਤੁਸੀਂ ਹੈਗੇ ਆ ਜੀ।
ਹਾਂਜੀ,
ਤਾਂ ਪੰਜਾਬ ਨੰਬਰ ਇਹ ਵੀ ਟਰੈਕਟਰ ਹੈ।
ਇਹਦਾ ਰੇਟ ਵੀ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਕਰਦੇ ਹਾਂ।
ਠੀਕ ਹੈ ਜੀ, ਡਬਲ ਕਲੱਚ ਹੋਊਗਾ ਬਈ ਇਹ।
ਡਬਲ ਕਲੱਚ ਹੋਊਗਾ, ਬੰਦੇ ਦਾ ਜੋ ਤੁਹਾਡੀ ਵੀਡੀਓ ਦੇਖਿਆ ਪੂਰਾ ਮਾਨਤਾਨ ਰੱਖਿਆ ਜਾਊਗਾ ਹਰ ਦਾ।
ਲੈ ਵੀ ਮਿੱਤਰੋ, ਹੋਰ ਤੁਹਾਨੂੰ ਡਿਸਕਾਊਂਟ ਕਰਾਵਾਂਗੇ ਆਪਾਂ।
ਉਸ ਤੋਂ ਬਾਅਦ ਆਪਣੇ ਕੋਲ ਆ ਜਾਓ ਘੱਟ ਰੇਟ 'ਚ ਸੱਤ ਸੌ ਚੁਤਾਲੀ ਸਵਰਾਜ ਜੀ, ਇਹ ਰਾਜਸਥਾਨ ਨੰਬਰ ਹੈ, ਡਬਲ ਕਲੱਚ ਹੀ ਹੈ, ਇੰਜਨ ਗੇਅਰ ਦਾ ਇਹ ਵੀ ਕੁੱਕ ਹੈ,
ਲਓ ਜੀ, ਇਹ ਰਾਜਸਥਾਨ ਹੈ ਮਿੱਤਰੋ। ਠੀਕ ਹੈ ਜੀ,
ਤਸੱਲੀ ਬੰਦਾ ਵਾਹ ਕੇ ਲੈ ਸਕਦਾ।
ਕਿਆ ਬਾਤ ਹੈ। ਲੈ ਐਡੀਆਂ ਐਡੀਆਂ।
ਰੇਟ ਇਹਦਾ ਆਪਾਂ ਕਰਦੇ ਹਾਂ ਢਾਈ ਲੱਖ ਰੁਪਈਆ।
ਠੀਕ ਹੈ, ਤਸੱਲੀਆਂ ਬਾਈ ਗਰੇਵਾਲ ਪੂਰੀਆਂ ਦਿੰਦਾ ਜੀ, ਕਹਿੰਦੇ ਇੰਜਨ ਗੇਅਰ ਵੀ ਓਕੇ ਹੈ।
ਇਹਦੇ ਰੇਟ ਦਾ ਜਿਹੜਾ ਡਿਸਕਾਊਂਟ ਆ, ਯੈਸ ਨੋ ਵਾਲਾ ਰੇਟ ਆ, ਦੋ ਲੱਖ ਤੇ ਪੱਚੀ ਹਜ਼ਾਰ ਦਾ ਦੇਣਾ, ਫਿਕਸ ਆ ਬਸ, ਕੋਈ ਇਹਦੇ ਖਿੱਚ ਕੇ ਡਿਮਾਂਡ ਨਹੀਂ, ਬਸ ਦੇਣਾ ਦੋ ਲੱਖ ਤੇ ਪੱਚੀ ਹਜ਼ਾਰ ਦਾ
ਠੀਕ ਹੈ, ਡਿਮਾਂਡ ਨਹੀਂ ਹੈਗੀ। ਹਾਂ, ਕਿਆ ਬਾਤ ਹੈ। ਤੇ ਐਵੇਂ ਤੁਹਾਡਾ ਟਾਈਮ ਖਰਾਬ ਨਹੀਂ ਹੋਊਗਾ ਮਿੱਤਰੋ, ਆ ਕੇ ਵੀ ਰੇੜ ਰੇੜ ਨਹੀਂ ਕਰਨੀ ਪਊ।
ਬਸ, ਯੈਸ ਜਾਂ ਨੋ, ਦੋ ਲੱਖ ਪੱਚੀ ਹਜ਼ਾਰ ਦਾ।
ਕਿਆ ਬਾਤ ਹੈ ਜੀ। ਤਾਂ ਫੇਰ ਤੁਹਾਨੂੰ ਦਿਖਾ ਦਈਏ ਜੀ ਇੰਜਨ ਵਗੈਰਾ, ਰੰਗ ਵਗੈਰਾ ਟਰੈਕਟਰ ਦਾ। ਤੇ ਉਸ ਤੋਂ ਬਾਅਦ ਆਪਾਂ ਫੇਰ ਟਰੈਕਟਰ ਜਿਹੜੇ ਕਾਫੀ ਸੋਨਾਲੀਕਾ ਦੇਖ ਰਹੇ ਆ ਖੜੇ ਆ, ਇਹ ਜਮਾਂ ਨਵੇਂ ਵਰਗੇ ਟਰੈਕਟਰ ਖੜੇ ਆ ਯਾਰ।
ਹਾਂਜੀ, ਦੋ ਹਜ਼ਾਰ ਤੇਈ ਮਾਡਲ ਹੈ, ਮੈਨੂਫੈਕਚਰ ਵੀ ਦੋ ਹਜ਼ਾਰ ਤੇਈ ਹੈ, ਐਦਾਂ ਅਸੈਸਰੀ ਲੱਗੇ, ਢਾਈ ਸੌ ਘੰਟਾ ਜੈਨੂਅਨ ਚੱਲਿਆ।
ਅੱਛਾ, ਤੇਈ ਮਾਡਲ ਆ। ਕਿਆ ਬਾਤ ਆ।
ਰੇਟ ਹਾਂਜੀ, ਰੇਟ ਕਰਦੇ ਪੰਜ ਲੱਖ ਸੱਤਰ ਹਜ਼ਾਰ, ਨੈਟ ਸਾਢੇ ਪੰਜ ਲੱਖ ਦਾ ਦੇਣਾ ਇਹ, ਕੈਸ਼ ਦੀ ਆਰਸੀ ਹੈ।
ਪੰਜਾਬ ਨੰਬਰ ਮੁਕਤਸਰ ਦਾ ਹੀ ਨੰਬਰ ਹੈ ਮਿੱਤਰੋ, ਪੀ ਬੀ ਸੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਕਿਆ ਬਾਤ ਹੈ ਮਿੱਤਰੋ, ਕੈਸ਼ ਦੀ ਆਰ ਸੀ ਹੈ ਕੋਈ ਇਹ ਟਰੈਕਟਰ।
ਆਹ ਦੇਖੋ, ਟਾਇਰ ਦਿਖਾਓ ਇੱਕ ਮਿੰਟ, ਜਾ ਵੇਖੋ ਉੱਪਰ ਸੀਟ,
ਹਾਂਜੀ ਹਾਂਜੀ, ਚੱਲਿਆ ਕੁਛ ਵੀ ਨਹੀਂ ਟਰੈਕਟਰ ਇੱਥੋਂ ਦੇਖੀ ਆਪਾਂ।
ਆਹ ਦੇਖੋ ਢਾਈ ਸੌ ਘੰਟਾ ਜੀ, ਨਵਾਂ ਟਰੈਕਟਰ ਦੀ ਵਾਰੰਟੀ ਵਾਰੰਟੀ ਸਭ ਮਿਲੂਗੀ ਹੈ ਜਿਵੇਂ ਪਈ ਹੈ।
ਠੀਕ ਹੈ ਜੀ,
ਹਾਂਜੀ, ਅੱਗੇ ਆ ਜਾਓ, ਦੋ ਹਜ਼ਾਰ ਬਾਈ ਮਾਡਲ ਹੈ ਜੀ, ਇਹ ਲਗਭਗ ਨੌ ਸੌ ਘੰਟਾ ਚੱਲਿਆ, ਫਸਟ ਪਾਰਟੀ ਇਹ ਹੈ, ਆਪਣੇ ਤੋਂ ਨਵਾਂ ਨਿਕਲ ਕੇ ਗਿਆ ਸੀ ਇਹ।
ਠੀਕ ਹੈ, ਠੀਕ ਹੈ ਜੀ,
ਇਹਦਾ ਰੇਟ ਵੀ ਪੰਜ ਲੱਖ ਪਝੱਤਰ ਹਜ਼ਾਰ ਕਰਦੇ ਆ ਤੇ ਸਾਢੇ ਪੰਜ ਲੱਖ ਦਾ ਨੈਟ ਆਪਾਂ ਦੇਣਾ ਇਹ।
ਠੀਕ ਹੈ, ਠੀਕ ਹੈ। ਤਾਂ ਮੈਂ
ਇਹਦੇ ਚ ਪਾਰਟੀ ਕੋਈ ਪੰਜਾਹ ਸੱਠ ਹਜ਼ਾਰ ਰੁਪਇਆ ਡਾਊਨ ਪੇਮੈਂਟ ਲੈ ਕੇ ਆ ਜਾਏ, ਬਾਕੀ ਲੋਨ ਵੀ ਕਰਾ ਦਾਂਗੇ।
ਇਹਦੇ ਤੇ ਲੋਨ ਕਰਾ ਦੋਗੇ? ਲੈ ਮਿੱਤਰੋ, ਕਿਆ ਬਾਤ ਹੈ।
ਪੰਜਾਹ ਸੱਠ ਹਜ਼ਾਰ ਰੁਪਇਆ ਚਾਹੀਦਾ ਸਿਰਫ,
ਡਾਊਨ ਪੇਮੈਂਟ ਜਿਹੜੀ ਸਿਰਫ ਤੁਹਾਨੂੰ ਪੰਜਾਹ ਸੱਠ ਹਜ਼ਾਰ ਰੁਪਈਆ ਦੇਣੀ ਪਊ, ਤਾਂ ਤੁਸੀਂ ਐਡਾ ਵੱਡਾ ਟਰੈਕਟਰ ਜਿਹੜਾ ਘਰੇ ਲਿਜਾ ਸਕਦੇ।
ਬਾਕੀ ਸਾਰਾ ਲੋਨ ਹੋ ਜਾਊਗਾ।
ਪੰਜਾਬ ਨੰਬਰ ਟਰੈਕਟਰ ਹੈ ਜੀ।
ਹਾਂਜੀ, ਦੋ ਹਜ਼ਾਰ ਬਾਈ ਮਾਡਲ ਹੈ।
ਕਿਆ ਬਾਤ ਹੈ।
ਉਸ ਤੋਂ ਬਾਅਦ ਆਪਣੇ ਆ ਜਾਓ, ਦੋ ਹਜ਼ਾਰ ਉੱਨੀ ਮਾਡਲ ਹੈ ਇਹ, ਪੰਜਾਹ ਪਰਸੈਂਟ ਇਹਦੇ ਵੀ ਟਾਇਰ ਹੈ, ਸਾਰਾ ਓਰੀਜਨਲ ਹੈ ਵੀ ਜੀ।
ਲੈ ਮਿੱਤਰੋ, ਠੀਕ ਹੈ ਜੀ, ਕਿਆ ਬਾਤ ਹੈ। ਮੇਨ ਗੱਲ
ਇਹਦਾ ਰੇਟ ਛੋਟਾ ਜਿਹਾ ਪ੍ਰਾਈਸ ਕਰਦੇ, ਚਾਰ ਲੱਖ ਤੇ ਪਝੱਤਰ ਹਜ਼ਾਰ ਰੇਟ ਹੈ ਜੀ ਇਹਦਾ, ਦੋ ਹਜ਼ਾਰ ਉੱਨੀ ਮਾਡਲ ਹੈ, ਸਾਢੇ ਚਾਰ ਲੱਖ ਰੁਪਏ ਦਾ ਨੈਟ ਦੇਣਾ ਇਹ।
ਠੀਕ ਹੈ, ਠੀਕ ਹੈ ਜੀ।
ਲੋਨ ਇਹਦੇ ਤੇ ਵੀ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦਾ ਕਰਾ ਦਾਂਗੇ।
ਕਿਆ ਬਾਤ ਹੈ। ਤਾਂ ਮਿੱਤਰੋ, ਲੋਨ ਵਾਲੀ ਸੌਦਾ ਜਿਹੜੀ ਤੁਹਾਨੂੰ ਬਾਈ ਹੋਰੀ ਕਰਵਾ ਕੇ ਦੇਣਗੇ, ਇਹ ਵੱਡੀ ਸੌਦਾ ਇੱਕ ਮੇਨ ਦੇਖੀ ਆਪਾਂ। ਡਾਊਨ ਪੇਮੈਂਟ ਤੁਹਾਨੂੰ ਐਵੇਂ ਹੋਈ ਆ ਜਿਹੜੀ ਪੰਜਾਹ ਸੱਠ ਹਜ਼ਾਰ ਰੁਪਏ ਤੇ।
ਸਾਰੀ ਅਸੈਸਰੀ ਮਿਲੂਗੀ, ਜਿਵੇਂ ਛਤਰੀ ਵੀ ਮਿਲੂਗੀ, ਡੰਡਾ, ਫੱਟੀ, ਹੁੱਕ, ਕੰਪਲੀਟ ਸਮਾਨ ਆਪਣੇ ਕੋਲ ਪਿਆ ਅੰਦਰ ਸਾਰਾ ਮਿਲਣਾ।
ਠੀਕ ਹੈ, ਠੀਕ ਹੈ।
ਹਾਂਜੀ
ਆਏ ਨਹੀਂ ਵੀ ਤੁਹਾਨੂੰ ਇੱਕ ਚੀਜ਼ ਅੱਧੀ ਘੱਟ ਮਿਲੂਗੀ।
ਹਾਂਜੀ ਅੱਗੇ ਆਈਸ਼ਰ ਆ ਗਿਆ ਜੀ, ਦੋ ਹਜ਼ਾਰ ਬਾਈ ਮਾਡਲ, ਤਿੰਨ ਸੌ ਅਠਾਹਠ, ਮੁਕਤਸਰ ਦਾ ਨੰਬਰ ਹੈ ਵੀ ਜੀ।
ਕਿਆ ਬਾਤ ਹੈ। ਠੀਕ ਹੈ ਜੀ, ਠੀਕ ਹੈ ਜੀ,
ਨਵਾਂ ਨੁੱਕ ਟਰੈਕਟਰ ਹੈ ਜਮਾਂ ਹੀ। ਟਾਇਰਾਂ ਦੀ ਕੰਡੀਸ਼ਨ ਲਾ ਲਓ ਪੰਤਾਲੀ ਪੰਜਾਹ ਪੈਸੇ ਹੈ, ਜੈਨੂਨ ਚੱਲਿਆ ਜਿੰਨਾ ਵੀ ਚੱਲਿਆ,
ਕਿਆ ਬਾਤ ਆ। ਤਾਂ ਮਿੱਤਰੋ ਰੰਗ ਵਗੈਰਾ ਮੇਨ ਗੱਲ ਬਈ ਇੱਥੇ ਹਨਾ ਜੈਨੂਅਨ ਟਰੈਕਟਰ ਮਿਲੂਗਾ ਤੁਹਾਡੇ ਕੋਲੋਂ, ਜੈਨੂਅਨ ਟਰੈਕਟਰ ਮਿਲੂਗਾ।
ਇਹ ਜੈਨੂਨ ਹੈ ਸਾਰਾ ਹੀ, ਕੋਈ ਪੇਂਟ ਕਿਤੋਂ ਨਹੀਂ, ਕਿਤੋਂ ਵੀ ਕੁਝ ਵੀ ਨਹੀਂ, ਜੈਨੂਨ ਜਮਾਂ ਹੀ। ਇਹ ਆਪਾਂ ਨੈਟ ਮੰਨ ਲਓ ਪੰਜ ਲੱਖ ਰੁਪਈਆ ਪ੍ਰਾਈਸ ਕਰਦੇ ਇਹਦਾ ਜੀ, ਚਾਰ ਲੱਖ ਤੇ ਅੱਸੀ ਹਜ਼ਾਰ ਦਾ ਦੇਣਾ ਹੈ, ਪੰਜਾਹ ਹਜ਼ਾਰ ਸਿਰਫ ਡਾਊਨ ਪੇਮੈਂਟ ਚਾਹੀਦੀ ਹੈ, ਵਿਦ ਲੋਨ ਖਰਚਾ, ਕੋਈ ਲੋਨ ਲੋਨ ਹੋਰ ਕੁਝ ਨਹੀਂ ਐਕਸਟਰਾ ਲੈਣਾ, ਪੰਜਾਹ ਹਜ਼ਾਰ ਹੀ ਚਾਹੀਦਾ ਸਿਰਫ।
ਠੀਕ ਹੈ, ਠੀਕ ਹੈ ਜੀ, ਕਿਆ ਬਾਤ ਹੈ। ਠੀਕ ਹੈ, ਠੀਕ ਹੈ। ਪੰਜਾਹ ਹਜ਼ਾਰ ਲਿਆਓ ਮਿੱਤਰੋ ਤਾਂ ਟਰੈਕਟਰ ਲੈ ਜਾਓ ਤੁਸੀਂ ਘਰੇ ਸਿੱਧਾ।
ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ ਜੀ।
ਠੀਕ ਹੈ ਜੀ, ਇਹ
ਹਾਂਜੀ, ਇਹ ਵੀ ਨਵਾਂ ਨੁੱਕ ਟਰੈਕਟਰ ਹੈ, ਟਾਇਰ ਲਾ ਲਓ ਅੱਸੀ ਪੈਸੇ ਕੰਡੀਸ਼ਨ ਹੈ, ਟਾਇਰ ਹੈ ਦੂਰੀ ਵੀਰ ਦੇ, ਪਰ ਨਵਾਂ ਟਰੈਕਟਰ ਹੈ ਜਮਾਂ।
ਠੀਕ ਹੈ ਜੀ।
ਹਾਂ, ਹਲਕੀ ਫੁਲਕੀ ਟੱਚਿੰਗ ਜ਼ਰੂਰ ਹੈਗੀ ਇਹਨੂੰ, ਜ਼ਿਆਦਾ ਨਹੀਂ, ਹਲਕੀ ਫੁਲਕੀ ਹੈ।
ਤਾਂ ਟਰੈਕਟਰ ਤੁਸੀਂ ਵੀਡੀਓ ਦੇ ਵਿੱਚ, ਅੱਛਾ ਵੀ ਇਹ ਗੱਲ ਠੀਕ ਹੈ ਵੀ ਤੁਸੀਂ ਦੱਸ ਕੇ ਦੇ ਰਹੇ ਹੋ ਟਰੈਕਟਰ।
ਹਾਂ, ਆ ਜਿਵੇਂ ਮਰਗਾੜ ਦੀ ਛੱਤ ਵਗੈਰਾ ਹੋਈ ਵੀ ਹੈ, ਥੋੜ੍ਹਾ ਜਿਹਾ ਪੇਂਟ ਘੱਟ ਸੀ, ਬਾਕੀ ਛੋ ਥੱਲਿਓ ਰਿਮ ਸਾਰੇ ਓਰੀਜਨਲ ਹੈ।
ਠੀਕ ਹੈ। ਲੈ ਮਿੱਤਰੋ ਆਹ ਤੁਹਾਨੂੰ ਬਾਈ ਹੋਰੀ ਸਿੱਧਾ ਇਮਾਨਦਾਰੀ ਨਹੀਂ ਦੱਸ ਰਹੇ ਵੀ ਜਿਵੇਂ ਮਗਰਾੜ ਵਗੈਰਾ ਟੱਚਿੰਗ ਆ, ਕੋਈ ਉਹ ਕੰਮ ਹੈ ਨਹੀਂਗਾ ਵੀ ਇੱਥੇ ਧੋਖਾ ਧੜੀ ਵਾਲਾ ਕੰਮ ਹੈ ਨਹੀਂ ਬਾਈ।
ਹਾਂ, ਇੰਜਨ ਗੇਅਰ ਦਾ ਨੁਕਸ ਕੱਢਦੇ ਬੰਦਾ ਲਿਜਾ ਕੇ ਵੀ ਫ੍ਰੀ ਠੀਕ ਕਰਕੇ ਦੇਵਾਂਗੇ ਇਹਦੇ, ਸੋਨਾਲੀਕਾ ਜਿਹੜਾ ਮਾਡਲ ਵੀ ਆਪਣੇ ਤੋਂ ਲੈਣਗੇ, ਕੋਈ ਪੈਸਾ ਨਹੀਂ ਲਿਆ ਜਾਊਗਾ।
ਕਿਆ ਬਾਤ ਹੈ। ਠੀਕ ਹੈ। ਲੈ ਮਿੱਤਰੋ ਜੇ ਤੁਸੀਂ ਸੋਨਾਲੀਕਾ,
ਜਾ ਕੇ ਬੰਦਾ ਲੈ ਵੀ ਜਾਵੇ, ਜਾ ਕੇ ਪਿੰਡ ਕਹੇ ਵੀ ਆ ਨੁਕਸ ਆਪਾਂ ਫ੍ਰੀ ਠੀਕ ਕਰ ਦੇਣਾ।
ਲੈ ਲੈ ਮਿੱਤਰੋ ਐਡੀ ਗਾਰੰਟੀ ਨਹੀਂ ਕੋਈ ਤੁਹਾਨੂੰ ਦਿੰਦਾ। ਜੇ ਸੋਨਾਲੀਕਾ ਟਰੈਕਟਰ ਤੁਸੀਂ ਇੱਥੋਂ ਲੈਂਦੇ ਹੋ ਸੋਨਾਲੀਕਾ ਏਜੰਸੀ ਦੇ ਵਿੱਚੋਂ, ਕੋਈ ਨਿੱਕਾ ਮੋਟਾ ਨੁਕਸ ਪੈਂਦਾ ਜਾਣ ਸਾਰ ਤਾਂ ਬਾਈ ਹੋਰੀ ਕਹਿੰਦੇ ਰਿਪਲੇਸਮੈਂਟ ਉਹ ਪਾਰਟ ਦੀ ਕਰਕੇ ਦੇਵਾਂਗੇ ਤੁਹਾਨੂੰ।
ਹਾਂਜੀ, ਇਹਦਾ ਰੇਟ ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਜੀ,
ਤੇ ਬਾਕੀ ਚਾਰ ਲੱਖ ਪਝੱਤਰ ਹਜ਼ਾਰ ਰੁਪਈਆ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਪਝੱਤਰ ਅੱਸੀ ਪੈਸੇ ਟਾਇਰ ਹੈਗੇ ਆ ਜਿਹੜੇ, ਤੇ ਵਧੀਆ ਕੰਪਨੀ ਦੇ ਟਾਇਰ ਆ ਜੀ ਅਪੋਲੋ ਦੇ।
ਪਝੱਤਰ ਅੱਸੀ ਪੈਸੇ ਟਾਇਰ ਹੈ ਜੀ ਚਾਰੋਂ।
ਤੇ
ਅੱਗੇ ਆ ਜਾਓ ਜੀ ਸਵਰਾਜ ਸੱਤ ਸੌ ਪੈਂਤੀ
ਉਸ ਤੋਂ ਬਾਅਦ ਆ ਜਾਓ ਬਈ ਸਵਰਾਜ ਦੇ ਫੈਨ ਜਿਹੜੇ, ਤੇ ਇਹ ਵੀ ਟਰੈਕਟਰ ਦੇਖੀਏ ਬਈ ਸਾਰਾ ਓਰੀਜਨਲ ਟਰੈਕਟਰ ਪਿਆ ਉਵੇਂ ਕੋਈ।
ਦੋ ਹਜ਼ਾਰ ਤਿੰਨ ਮਾਡਲ। ਹਾਂਜੀ, ਇਹਨੂੰ ਜਿਹੜੇ ਟਾਇਰ ਚੜੇ ਹੈ ਜੀ, ਟਾਇਰ ਆਪਣੇ ਕਿਸਾਨ ਟਾਇਰ ਮੁਕਤਸਰ ਵਾਲਿਆਂ ਦੇ ਚੜੇ ਹੋਏ ਆ, ਉਹ ਜਿਹੜੇ ਕਰਤਾਰ ਟਾਇਰ ਆ, ਦੇਖੋ ਭਲਾ ਟਾਇਰ ਹੀ ਦਿਖਾਓ ਉਹਨਾਂ ਦੇ, ਬੜੀ ਐਡ ਕਰੀ ਸੀ ਉਹਨਾਂ ਨੇ ਜੀ।
ਠੀਕ ਹੈ, ਜਿਹੜੇ ਨਵੇਂ ਟਾਇਰ ਮਿੱਤਰੋ ਕਰਤਾਰ ਕੰਪਨੀ ਦੇ ਜਿਹੜੇ ਟਾਇਰ ਆਏ, ਆਪਾਂ ਵੀ ਉਹਨਾਂ ਦੀਆਂ ਵੀਡੀਓ ਪਾਉਂਦੇ ਰਹੇ ਆ ਕਿਸਾਨ ਟਾਇਰਾਂ ਵਾਲੇ, ਉੱਥੋਂ ਚਾਰੇ ਟਾਇਰ ਜਿਹੜੇ ਹਜੇ ਨਵੇਂ ਚੜੇ ਹੋਏ ਆ, ਵੇਖ ਲਓ ਤੁਸੀਂ, ਵਧੀਆ ਟਰੈਕਟਰ ਆ।
ਹਾਂਜੀ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਇਹਦਾ ਰੇਟ ਹੈ ਜੀ।
ਠੀਕ ਹੈ, ਇੰਜਨ ਗੇਅਰ ਦੀ ਵੀ ਗਾਰੰਟੀ ਹੋਊ?
ਇੰਜਨ ਗੇਅਰ ਜਮਾ ਸਹੀ ਹੈ।
ਬਸ ਠੀਕ ਹੈ ਵੀਰੋ।
ਹਾਂਜੀ, ਇੱਧਰ ਆਈ ਦੋ ਹਜ਼ਾਰ ਅਠਾਰਾਂ ਮਾਡਲ ਜੀ,
ਦੋ ਹਜ਼ਾਰ ਅਠਾਰਾਂ ਮਾਡਲ ਆਈਸ਼ਰ ਫੇਰ ਆ ਗਿਆ ਮਿੱਤਰੋ।
ਆਈਸ਼ਰ ਤਿੰਨ ਸੌ ਅਠਾਹਠ ਜੀ।
ਇਹ ਵੀ ਚਮਕੀ ਜਾਂਦਾ ਜਿਹੜਾ ਇਹਦਾ ਰੰਗ ਦੇਖੀਏ ਆਪਾਂ, ਰੀਨਲ ਹੀ ਰੰਗ ਆ ਟਰੈਕਟਰ ਦਾ।
ਹਾਂਜੀ, ਚਾਰ ਲੱਖ ਤੇ ਪੰਦਰਾਂ ਹਜ਼ਾਰ ਇਹਦਾ ਰੇਟ ਹੈ ਜੀ, ਤੇ ਚਾਰ ਲੱਖ ਦਾ ਨੈਟ ਆਪਾਂ ਦੇਣਾ ਹੈ।
ਠੀਕ ਹੈ ਜੀ। ਅੱਛਾ ਲੈ ਮਿੱਤਰੋ ਤੁਹਾਨੂੰ ਕੋਈ ਜ਼ਿਆਦਾ ਰੇਟ ਦੇ ਵਿੱਚ ਉਵੇਂ ਡਿਫਰੈਂਸ ਹੈ ਨਹੀਂਗਾ, ਸਿੱਧਾ ਜੈਨੂਅਨ ਜਿਹਾ ਰੇਟ ਦੱਸ ਰਿਹਾ ਬਾਈ ਹੋਰੀ ਵੀ ਇੰਨੇ ਦਾ ਆਪਾਂ ਦੇਣਾ ਟਰੈਕਟਰ ਇਹ।
ਹਾਂਜੀ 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 ਇੱਧਰ ਆ ਗਿਆ ਆਪਣੇ ਕੋਲੇ ਬੱਤੀ ਤੀਹ ਜੀ,
ਤੇ ਇਸ ਤੋਂ ਬਾਅਦ ਵੀ ਲੈ ਵੀ ਹੌਲੈਂਡ ਆ ਗਿਆ ਮਿੱਤਰੋ, ਜਿਹੜੇ ਹੌਲੈਂਡ ਦੇ ਸ਼ੌਕੀਨ ਹੈ ਤਾਂ ਨਾਲ ਨਿੱਕਾ ਟਰੈਕਟਰ ਰੱਖਦੇ ਆ ਜਿਵੇਂ, ਤਾਂ ਇਹ ਟਰੈਕਟਰ ਬੜੇ ਪੱਖਦਾ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ,
ਦੋ ਹਜ਼ਾਰ ਇੱਕੀ ਮਾਡਲ, ਪਾਵਰ ਪਾਵਰ ਸਟੀਅਰਿੰਗ ਦੇ ਵਿੱਚ ਹੈ ਜੀ।
ਡਬਲ ਕਲੱਚ ਜੀ, ਟੌਪ ਵਾਲਾ ਮਾਡਲ ਹੈ ਇਹ,
ਕਿਆ ਬਾਤ ਹੈ, ਡਬਲ ਕਲੱਚ ਆ ਮਿੱਤਰੋ, ਵੇਖਣ ਨੂੰ ਨਿੱਕਾ ਜਿਹਾ ਟਰੈਕਟਰ ਲੱਗਦਾ।
ਹਜ਼ਾਰ ਕੁ ਘੰਟੇ ਦੇ ਲਗਭਗ ਚੱਲਿਆ ਜੀ ਇਹ।
ਠੀਕ ਹੈ ਜੀ।
ਤਾਂ ਤੇਰਾਂ ਦੇ ਟਾਇਰਾਂ ਦੇ ਵਿੱਚ ਇਹ ਖੜਾ ਹੈ ਜੀ, ਜੇ ਕਿਸੇ ਨੇ ਲੈਣਾ ਹੋਵੇ ਤਾਂ।
ਹਾਂਜੀ, ਇਹਦਾ ਰੇਟ ਕਰਦੇ ਚਾਰ ਲੱਖ ਪਝੱਤਰ ਹਜ਼ਾਰ ਜੀ, ਤੇ ਸਾਢੇ ਚਾਰ ਲੱਖ ਦਾ ਨੈਟ ਦੇਣਾ ਹੈ।
ਠੀਕ ਹੈ ਜੀ, ਠੀਕ ਹੈ, ਕਿਆ ਬਾਤ ਹੈ।
ਹਾਂਜੀ, ਯੈਸ ਨੋ ਵਾਲੇ ਪ੍ਰਾਈਸ ਦੱਸਦੇ ਪਏ ਅੱਜ, ਮੁੜ ਕੇ ਆ ਕਿ ਬਾਰਗੇਨਿੰਗ ਵਾਲਾ ਕੰਮ ਹੈ ਨਹੀਂ। ਇਧਰ ਪਿੱਛੇ ਉਹਨਾਂ ਨੂੰ ਐਚ ਐਮ ਟੀ ਪੰਤਾਲੀ ਗਿਆਰਾਂ, ਸੁੱਕੀਆਂ ਬ੍ਰੇਕਾਂ ਕਰੀਆਂ ਵੀਆਂ, ਪੂਰਾ ਕੋਕੇ ਵਰਗਾ ਟਰੈਕਟਰ ਇੰਜਨ ਗੇਅਰ ਦਾ ਜੀ
ਠੀਕ ਹੈ, ਲਓ ਜੀ, ਕਿਆ ਬਾਤ ਹੈ। ਸੁੱਕਾ ਸੁੱਕਾ ਪਿਆ ਮਿੱਤਰੋ, ਦੇਖੋ ਤੁਸੀਂ।
ਜਮਾਂ ਹੀ। ਬਾਈ ਨੇ ਵਧੀਆ ਕੰਮ ਕਰਾਇਆ ਹੋਇਆ, ਸ਼ੋਅ ਵਗੈਰਾ ਹੈਗੀ ਨਾਲ ਹੀ, ਉਹ ਲੱਗੀ ਨਹੀਂ। ਆ ਦੇਖੋ ਅਲਟਰਨੇਟਰ ਵਗੈਰਾ ਨਵਾਂ, ਸੁੱਕੀਆਂ ਬ੍ਰੇਕਾਂ ਕਰਾਈਆਂ ਹੋਈਆਂ, ਸਾਰਾ ਬੰਦਿਆਂ ਨੇ ਪਾਰਟੀ ਦਾ ਵਧੀਆ ਟਰੈਕਟਰ ਹੈ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਛੋਟੇ ਜਿਹੇ ਪ੍ਰਾਈਸ ਦੇਣਾ ਇੱਕ ਲੱਖ ਤੇ ਪੈਂਤੀ ਹਜ਼ਾਰ ਦਾ।
ਸਿਰਫ ਹੀ। ਤੇ ਇਹ ਨੰਬਰ ਨੰਬਰ ਕਿੱਥੋਂ ਦਾ ਬਈ?
ਟਾਇਰ ਕੰਡੀਸ਼ਨ ਵੀ ਠੀਕ ਹੈ, ਨੰਬਰ ਨਹੀਂ ਕਲੈਰਿਟੀ, ਚਲੋ ਪੰਜਾਬ ਜਾਂ ਰਾਜਸਥਾਨ ਨੰਬਰ ਚਾਹੇ।
ਠੀਕ ਹੈ, ਠੀਕ ਹੈ, ਨੰਬਰ ਨਹੀਂ ਆਪਣਾ।
ਹਾਂਜੀ, ਟਾਇਰ ਟੂਰ ਦੀ ਕੰਡੀਸ਼ਨ ਵੀ ਠੀਕ ਪਈ ਹੈ, ਪਰ ਰੇਟ ਜਮਾਂ ਇੱਕ ਲੱਖ ਪੈਂਤੀ ਹਜ਼ਾਰ ਜਾਇਜ਼ ਰੇਟ ਆਈ ਜਮਾਂ।
ਤੇ ਉਹ ਮਤਲਬ ਬਈ ਹਾਲਤ ਇੰਜਨ ਗੇਅਰ ਗੂਰ ਦੀ ਵਧੀਆ?
ਮੈਂ ਕਿਹਾ ਇੰਜਨ ਗੇਅਰ ਦਾ ਕੋਕੇ ਵਰਗਾ ਜੀ, ਜਾ ਕੇ ਕੁਝ ਨਹੀਂ ਕਰਾਉਣ ਦੀ ਲੋੜ।
ਕਿਆ ਬਾਤ ਹੈ। ਸਿਰਫ ਇੱਕ ਲੱਖ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਮਿੱਤਰੋ ਟਰੈਕਟਰ ਆ, ਤੁਹਾਨੂੰ ਸਿੱਧੀ ਜਾ ਕੇ ਵਧੀਆ ਵਾਹੀ ਕਰ ਸਕਦੇ ਹੋ, ਸਾਰਾ ਕੁਝ ਲੱਗਿਆ, ਭਾਵੇਂ ਮਸ਼ੀਨ ਤੇ ਚੜਾ ਦਿਓ ਜਾ ਕੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਦੋ ਹਜ਼ਾਰ ਚੌਦਾਂ ਮਾਡਲ ਸੱਤ ਸੌ ਪੰਜਾਹ ਜੀ, ਡੀ I।
ਲੈ ਮਿੱਤਰੋ, ਇਹ ਵੀ ਦੇਖੋ ਤੁਸੀਂ, ਟਰੈਕਟਰ ਸਾਰੇ ਨਾ ਓਰੀਜਨਲ ਉਵੇਂ ਲਿਬੜੇ ਦੇ ਲਿਬੜੇ ਖੜੇ ਆ ਬਾਈ ਹੋਰਾਂ ਵੱਲੋਂ। ਆਏ ਨਹੀਂ ਵੀ ਕੋਈ ਅੱਜ ਵੀਡੀਓ ਬਣਾਉਣੀ ਤਾਂ ਬਈ ਟਾਕੀ ਟੁਕੀ ਮਾਰਦੀ ਹੈ ਜਮਾਂ ਜਿਵੇਂ।
ਹਾਂਜੀ, ਨਾ ਨਾ ਜੀ, ਬਾ ਟਾਈਮ ਹੋਰ ਹੀ ਨਹੀਂ ਮੁੱਕਦੇ ਹੀ, ਬੜੇ ਕੰਮ ਹੈ।
ਠੀਕ ਹੈ, ਠੀਕ ਹੈ, ਜਿਵੇਂ ਟਰੈਕਟਰ ਹੈਗੇ ਆ ਬਈ ਉਵੇਂ ਖੜੇ ਆ, ਕੋਈ ਛੇਤੀ ਉਹ ਡਰਨ ਵਾਲੀ ਡਰਨ ਵਾਲੀ ਗੱਲ ਨਹੀਂ।
ਇਹਦਾ ਸਵਾ ਚਾਰ ਲੱਖ ਆਪਾਂ ਰੇਟ ਕਰਦੇ ਜੀ, ਤੇ ਚਾਰ ਲੱਖ ਦਾ ਨੈਟ ਆਪਾਂ ਦੇਣਾ ਇਹ, ਇਹਦੇ ਤਿੰਨ ਲੱਖ ਦਾ ਲੋਨ ਵੀ ਹੋ ਜਾਊਗਾ।
ਠੀਕ ਹੈ, ਠੀਕ ਹੈ ਜੀ, ਸਵਾ ਕਿਆ ਠੀਕ ਹੈ, ਤਾਂ ਤਿੰਨ ਲੱਖ ਦਾ ਇਹ ਤੇ ਲੋਨ ਹੋ ਜਾਊਗਾ ਮਿੱਤਰੋ, ਜੇ ਕਿਸੇ ਨੇ ਲੈਣਾ ਤਾਂ।
ਹਾਂਜੀ
ਬੜੀਆ ਵਧੀਆ ਟਰੈਕਟਰ ਹੈ ਜਿਹੜੇ ਮਾਰਕੀਟ ਦੇ ਵਿੱਚ ਰਹਿਣ ਵਾਲੇ, ਸੱਤ ਸੌ ਪੰਜਾਹ ਪੂਰੀ ਮਾਰਕੀਟ ਵਾਲਾ ਟਰੈਕਟਰ ਹੈ।
ਹਾਂਜੀ, ਉਨਾਹਠ ਗਿਆਰਾਂ ਸਤਾਨਵੇਂ ਮਾਡਲ ਹੈ ਜੀ,
ਤਾਂ ਉਨਾਹਠ ਗਿਆਰਾਂ ਫੇਰ ਆ ਗਿਆ ਜੀ, ਪੁਰਾਣਾ ਖੁੰਡ ਕਹਿੰਦੇ।
ਪਾਵਰ ਸਟੀਅਰਿੰਗ ਹੋਇਆ ਵਿਆ, ਇੰਜਨ ਗੇਅਰ ਦਾ ਵੀ ਕੋਕੇ ਵਰਗਾ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦਾ ਜੀ।
ਠੀਕ ਹੈ ਜੀ। ਇਹ
ਜਾਇਜ਼ ਮਾਨਤਾਨ ਕਰਿਆ ਜਾਣਾ, ਬਹੁਤਾ ਰੇਟ 'ਚ ਫਰਕ ਹੈ ਨਹੀਂ।
ਇਹ ਨੰਬਰ ਕਿੱਥੋਂ ਦਾ ਬਈ ਜੀ?
ਇਹ ਗੰਗਾ ਨਗਰ ਦਾ ਨੰਬਰ ਆਰ ਜੇ ਤੇਰਾਂ ਜੀ।
ਆਰ ਜੇ ਤੇਰਾਂ ਨੰਬਰ ਹੈ ਜੀ।
ਹਾਂਜੀ,
ਤਾਂ ਤੁਸੀਂ ਉਨਾਹਠ ਗਿਆਰਾਂ ਦੀ ਹਾਲਤ ਫੇਲ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਬਾਕੀ ਇੱਥੇ ਆ ਕੇ ਤੁਸੀਂ ਟਰੈਕਟਰ ਨੂੰ ਚੰਗੀ ਤਰ੍ਹਾਂ ਜੇ ਪਸੰਦ ਆਉਂਦਾ ਤਾਂ ਤਸੱਲੀ ਆਪਦੀ ਕਰਕੇ ਟਰੈਕਟਰ ਲਿਜਾ ਸਕਦੇ ਹੋ।
ਇਹ ਫਿਰ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਸੋਨਾਲੀਕਾ ਆਰ ਐਕਸ ਪੰਜਾਹ, ਤਿੰਨ ਸਿਲੰਡਰ ਵਾਲਾ ਜੀ। ਟਾਇਰ ਇਹਦੇ ਵੀ ਅੱਸੀ ਪੈਸੇ ਆ।
ਠੀਕ ਹੈ ਜੀ, ਠੀਕ ਹੈ,
ਰੇਟ ਇਹਦਾ ਵੀ ਚਾਰ ਲੱਖ ਤੇ ਅੱਸੀ ਹਜ਼ਾਰ ਜੀ, ਜਾਇਜ਼ ਮਾਨਤਾਨ ਕਰਿਆ ਜਾਣਾ। ਇੰਜਨ ਗੇਅਰ ਦਾ ਇਹ ਵੀ ਕੋਕੇ ਵਰਗਾ, ਸਾਰਾ ਜੈਨੂਇਨ ਟਰੈਕਟਰ ਹੈ, ਇਹ ਕਿਤੋਂ ਪੇਂਟ ਨਹੀਂ ਕੁਛ ਵੀ ਇਹਦਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਮਿੱਤਰੋ।
ਹਾਂਜੀ
ਦੱਸਿਆ ਜਾਂਦਾ ਇੱਥੇ ਵੀ ਆਹ ਉਹ ਕੰਮ ਹੈ ਨਹੀਂਗਾ ਵੀ ਟੱਚਿੰਗ ਟੁਚਿੰਗ ਹੋਊ, ਜਿਹੜੇ ਦੀ ਹੋਈ ਸੀ ਬਾਈ ਨੇ ਪਹਿਲਾਂ ਦੱਸਤਾ ਤੁਹਾਨੂੰ।
ਹਾਂ
ਤਾਂ ਇਹ ਟਰੈਕਟਰ ਸਾਰਾ ਓਰੀਜਨਲ ਰੰਗ ਦੇ ਵਿੱਚ ਹੈ।
ਹਾਂਜੀ, ਆਪਾਂ ਦਿਖਾਈਏ ਤੁਹਾਨੂੰ ਅੰਦਰ ਹੋਰ ਟਰੈਕਟਰ ਵੀ ਖੜੇ ਆਪਣੇ ਕੋਲ।
ਹਾਂਜੀ ਹਾਂ, ਤਾਂ ਮਿੱਤਰੋ ਦੇਖੋ ਮੰਡੀ ਬਣੀ ਪਈ ਹੈ ਇੱਥੇ ਆਦੀ।
ਬਹੁਤ ਟਰੈਕਟਰਾਂ ਤੁਹਾਨੂੰ ਦੱਸਿਆ ਵੀ ਮੈਂ ਪੰਜਾਹ ਤੋਂ ਲੈ ਕੇ ਸੱਤਰ ਅੱਸੀ ਹਜ਼ਾਰ ਦੀ ਡਾਊਨ ਪੇਮੈਂਟ ਨਾਲ ਹੀ ਸਾਰ ਦੇਣਾ।
ਠੀਕ ਹੈ, ਕਿਆ ਬਾਤ ਹੈ।
ਬਾਕੀ ਜਿਹੜਾ ਸੋਨਾਲੀਕਾ ਤੁਹਾਨੂੰ ਕੀ ਦੱਸਿਆ ਵੀ ਆਪਣੇ ਤੋਂ ਲਿਆ ਜਾਊਗਾ, ਉਹਦੀ ਆਪਾਂ ਕੋਈ ਇੰਨੀ ਇੰਜਨ ਗੇਅਰ 'ਚ ਦਿੱਕਤ ਹੋਊਗੀ, ਆਪਾਂ ਫ੍ਰੀ ਬੰਦੇ ਨੂੰ ਠੀਕ ਕਰਕੇ ਦੇਵਾਂਗੇ, ਬੰਦਾ ਆਪਾਂ ਨੂੰ ਦੱਸੇ।
ਲੈ ਮਿੱਤਰੋ, ਐਡੀ ਗਾਰੰਟੀ ਤੁਹਾਨੂੰ ਕਿਤੇ ਨਹੀਂ ਮਿਲ ਸਕਦੀ ਜੇ ਆਪਾਂ ਮੰਡੀ ਤੇ ਜਾਵਾਂਗੇ ਤਾਂ। ਜੇ ਇੱਥੋਂ ਟਰੈਕਟਰ ਤੁਸੀਂ ਸੋਨਾਲੀਕਾ ਜਾਂ ਕੋਈ ਵੀ ਸੋਨਾਲੀਕਾ ਦਾ ਮਾਡਲ ਬਾਏ ਕਰਦੇ ਹੋ ਤਾਂ ਸੋਨਾਲੀਕਾ ਏਜੰਸੀ 'ਚ ਉਹਦੀ ਫਰੀ ਇੱਥੇ ਸੈਟਿੰਗ ਕਰਕੇ ਦਿੱਤੀ ਜਾਊਗੀ।
ਬਾਰੇ ਭੇੜ ਦੋ ਹਜ਼ਾਰ ਸੋਲਾਂ ਮਾਡਲ ਜੀ, ਲੋਡਰ ਸਪੈਸ਼ਲ ਹੈ ਜੀ, ਤੇ ਲੋਡਰ ਲੱਗਦਾ ਹੁੰਦਾ।
ਠੀਕ ਹੈ, ਤਾਂ ਹੀ ਇਹਦਾ ਹਿੱਸਾ ਵੀ ਆਏ ਆ।
ਹਾਂਜੀ, ਟਾਇਰ ਬਿਲਕੁਲ ਨੱਬੇ ਪੈਸੇ ਟਾਇਰ ਹੈ, ਕੰਡੀਸ਼ਨ ਇੰਜਨ ਗੇਅਰ ਦਾ ਕੋਕੇ ਵਰਗਾ ਜੀ। ਇਹ ਹਿੱਸਾ ਜਿਹਾ ਵੇਖੋ ਦੂਜਾ ਲੱਗਾ ਵਾ, ਜੇ ਕਿਸੇ ਵੀਰ ਨੇ ਲੋਡਰ ਲਵਾਉਣਾ ਹੁੰਦਾ ਨਾ ਜੀ, ਇਹ ਦੂਜਾ ਲੱਗਿਆ ਵਾ ਬਾਈ।
ਕਿਆ ਬਾਤ ਹੈ। ਹਾਂਜੀ ਹਾਂ, ਤੇ ਵੈਸੇ ਵਾਹੀ ਵੀ ਕਰੂ ਬਾਈ ਇਹ?
ਪੂਰੀ ਵੈਖੇ ਜੋ ਮਰਜ਼ੀ ਕੰਮ ਲਓ।
ਬਸ ਠੀਕ ਹੈ, ਉਹ ਤਾਂ ਲੋਡਰ ਵਾਸਤੇ ਆਪਸ਼ਨ ਹੈ ਬਈ, ਉਹਦਾ ਹਿੱਸਾ ਜਿਹੜਾ ਬੜਾ ਹੈਵੀ ਲੱਗਿਆ ਹੋਇਆ ਟਰੈਕਟਰ ਦਾ, ਕੱਲ ਨੂੰ ਕੋਈ ਦਿੱਕਤ ਨਹੀਂ ਆਉਂਦੀ ਜੇ ਤੁਹਾਡਾ ਲੋਡਰ ਦਾ ਮਨ ਬਣਦਾ ਤਾਂ।
ਹਾਂਜੀ ਹਾਂਜੀ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਰੇਟ ਹੈ, ਹੋਰ ਜਾਇਜ਼ ਡਿਸਕਾਊਂਟ ਮਾਨਤਾਨ ਕਰਿਆ ਜੋ ਜੋ ਬੰਦਾ ਆਪਾਂ ਨੂੰ ਜਿੰਨਾ ਕੁ ਬਣਿਆ ਜਾਇਜ਼ ਕਰਿਆ ਜਾਣਾ।
ਠੀਕ ਹੈ ਜੀ,
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ,
ਠੀਕ ਹੈ ਜੀ, ਠੀਕ ਹੈ ਜੀ। ਲੈ ਮਿੱਤਰੋ,
ਇਹਦਾ ਪ੍ਰਾਈਸ ਕਰਦੇ ਆਪਾਂ ਦੋ ਲੱਖ ਤੇ ਨੱਬੇ ਹਜ਼ਾਰ ਜੀ। ਢਾਈ ਲੱਖ ਦਾ ਲੋਨ ਵੀ ਹੋ ਜਾਣਾ ਇਹਦੇ ਤੇ।
ਕਿਆ ਬਾਤ ਹੈ ਇਹ।
ਇੰਜਨ ਗੇਅਰ ਦਾ ਇਹ ਟਰੈਕਟਰ ਵੀ ਜਮਾ ਸਹੀ ਹੈ।
ਠੀਕ ਹੈ ਜੀ।
ਅੱਗੇ ਆ ਗਿਆ ਮੈਸੀ ਬਵੰਜਾ ਪੰਤਾਲੀ ਜੀ, ਦੋ ਹਜ਼ਾਰ ਪੰਜ ਮਾਡਲ, ਪੀ ਬੀ ਇਕਾਹਠ ਨੰਬਰ, ਜਲਾਲਾਬਾਦ ਦਾ, ਪੰਜਾਬ, ਇੱਕ ਲੱਖ ਪਚਾਸੀ ਹਜ਼ਾਰ ਦਾ ਜੀ।
ਲੈ ਠੀਕ ਹੈ ਜੀ। ਲੈ ਮਿੱਤਰੋ, ਇੱਕ ਲੱਖ ਪਚਾਸੀ ਹਜ਼ਾਰ ਦਾ ਬਹੁਤ ਵਧੀਆ ਟਰੈਕਟਰ ਜਿਹੜਾ ਤੁਹਾਡੇ ਸਾਹਮਣੇ ਆ।
ਇਹਦਾ ਹੁਣ ਆਪਾਂ ਇੱਕੋ ਰੇਟ ਹੀ ਕਰ ਦੇਣਾ, ਯੈਸ ਨੋ ਜੀ, ਕੁਛ ਨਹੀਂ ਹੋਣਾ।
ਅੱਛਾ, ਇਹ ਵੀ
ਇੱਕ ਲੱਖ ਤੇ ਸੱਤਰ ਹਜ਼ਾਰ ਦਾ ਆਪਾਂ ਦੇਣਾ ਹੈ ਨੈਟ,
ਠੀਕ ਹੈ। ਲੈ ਬਾਈ ਨੇ ਹੁਣੇ ਹੁਣੇ ਜਿਹੜਾ ਰੇਟ ਫਿਕਸ ਕਰਤਾ, ਕਹਿੰਦੇ ਯੈਸ ਨੋ ਹੀ ਹੈ।
ਇੱਕ ਲੱਖ ਸੱਤਰ ਹਜ਼ਾਰ ਦਾ।
ਇੱਕ ਲੱਖ ਸੱਤਰ ਹਜ਼ਾਰ ਦਾ ਦੇਣਾ, ਜਿਹੜੇ ਵੀਰ ਨੇ ਲੈਣਾ ਚੁੱਪ ਕਰਕੇ ਤੁਰਿਆ ਉਹ, ਇੱਕ ਸੱਤਰ ਦਾ ਸਿੱਧਾ ਸੌਦਾ ਹੀ ਹੋਇਆ ਪਿਆ ਸਮਝੋ।
ਹਾਂਜੀ, ਇੰਜਨ ਗੇਅਰ ਦਾ ਜਮਾ ਓਕੇ ਆ, ਕੁਛ ਨਹੀਂ ਕਰਾਉਣ ਦੀ ਲੋੜ, ਭਾਵੇਂ ਵਾਹ ਵਾਲੇ ਬੰਦਾ ਤਸੱਲੀ ਕਰ ਲੇ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਬਾਕੀ ਆਪਣੇ ਕੋਲੇ ਹੋਰ ਵੀ ਉਧਰ ਪਿੱਛੇ ਤੁਸੀਂ ਕੈਮਰਾ ਦਿਖਾਓ, ਇੱਥੇ ਹੀ ਬੜੇ ਟਰੈਕਟਰ ਖੜੇ, ਜਿਵੇਂ ਆਈਸ਼ਰ ਹੋਰ ਖੜਿਆ, ਦੋ ਸਿਲੰਡਰ ਖੜਾ, ਸਟੈਂਡਰਡ ਖੜਾ।
ਠੀਕ ਹੈ ਜੀ।
ਆਪਣਾ ਨੰਬਰ ਤੁਸੀਂ ਦੇ ਦੇਣਾ ਵਿੱਚ ਤੇ ਕਾਲਿੰਗ ਕਰਕੇ ਆਪਾਂ ਨੂੰ ਪੁੱਛ ਸਕਦਾ ਵੀਰ ਕੋਈ ਵੀ।
ਕਿਆ ਬਾਤ ਹੈ ਮਿੱਤਰੋ, ਟਰੈਕਟਰ ਹਜੇ ਵੀ ਜਿਹੜੇ ਪਿੱਛੇ ਹੋਰ ਖੜੇ ਆ, ਨਿੱਕਾ ਟਰੈਕਟਰ।
ਕੁਛ ਆਪਣੇ ਕੋਲੇ ਦੋ ਚਾਰ ਟਰੈਕਟਰ ਕਟਿੰਗ 'ਚ ਆਉਣ ਵਾਲੇ ਇੱਕ ਦੋ ਦਿਨਾਂ 'ਚ, ਤੇ ਲੋਡਰ ਆਪਣੇ ਕੋਲੇ ਚਾਰ ਸੀਗੇ, ਤੁਸੀਂ ਉਹ ਅੱਜ ਫਿਰ ਲੋਡਰ ਤੇ ਇੱਕ ਦੁਬਾਰਾ ਦਿਖਾ ਦਿਓ।
ਠੀਕ ਹੈ ਜੀ। ਹਾਂਜੀ।
ਇੱਕ ਆਪਣੇ ਕੋਲੇ ਰਹਿ ਗਿਆ ਬਕਾਇਆ, ਤਿੰਨ ਆਪਾਂ ਸੇਲ ਕਰਤੇ ਆ ਉਹ।
ਠੀਕ ਹੈ ਜੀ। ਤਾਂ ਵੱਡਾ ਲੋਡਰ ਵਾਲਾ ਟਰੈਕਟਰ ਵੀ ਬਾਈ ਖੜਾ, ਜੇ ਕਿਸੇ ਨੇ ਲੋਡਰ ਆ, ਤੂੜੀ ਵਾਲਾ ਜਿਹੜਾ ਲੋਡਰ ਹੁੰਦਾ।
ਹਾਂ, ਉਦੋਂ ਵੀ ਤੁਹਾਨੂੰ ਹਾਂ ਚਾਰ ਸੀਗੇ ਜੀ, ਦੋ ਤਿੰਨ ਆਪਾਂ ਸੇਲ ਕਰਤੇ, ਇੱਕ ਰਹਿ ਗਿਆ।
ਠੀਕ ਹੈ ਜੀ। ਤਾਂ ਆਹ ਮਿੱਤਰੋ ਲੋਡਰ ਵਾਲਾ ਟਰੈਕਟਰ ਹੈ ਜੀ, ਦੇਖੋ ਇਹ ਵੀ ਲੋਡਰ ਸਪੈਸ਼ਲ ਟਰੈਕਟਰ ਆ, ਇਹਦੇ ਹਿੱਸਾ ਵੀ ਲੋਡਰ ਵਾਲਾ।
ਹਾਂਜੀ, ਇਹਦੀ ਇੰਜਨ ਗੇਅਰ ਦੀ ਇੱਕ ਸਾਲ ਦੀ ਵਾਰੰਟੀ ਦਿੱਤੀ ਜਾਊਗੀ।
ਠੀਕ ਹੈ ਜੀ।
ਇੰਜ ਕਲੱਚ ਨੂੰ ਛੱਡ ਕੇ ਇੰਜਨ ਗੇਅਰ 'ਚ ਕੋਈ ਨੁਕਸ ਪੈ ਜੇ ਲਿਫਟ 'ਚ ਆਪਾਂ ਫ੍ਰੀ ਠੀਕ ਕਰਕੇ ਦੇਵਾਂਗੇ, ਕੋਈ ਚਾਰਜਸ ਨਹੀਂ ਲਿਆ ਜਾਣਾ।
ਕਿਆ ਬਾਤ ਹੈ। ਠੀਕ ਹੈ ਜੀ।
ਹਾਂ, ਇੰਜਨ ਗੇਅਰ ਦਾ ਹਾਂਜੀ ਬਾਈ ਮਾਡਲ ਆ, ਲੋਡਰ ਤੇਈ ਹੈ, ਬਾਈ ਵੀ ਲਾਸਟ ਹੈ ਦਸਵੇਂ ਗਿਆਰ੍ਹਵੇਂ ਮਹੀਨੇ ਦਾ, ਤਾਂ ਹੀ ਤੇਈ 'ਚ ਜਾ ਕੇ ਲੱਗਿਆ ਨਾ ਲੋਡਰ ਜੀ।
ਤਾਂ ਇਹ ਬਾਈ ਮਾਡਲ ਹੈ, ਵਿੱਚੋਂ ਬਾਈ ਮਾਡਲ ਵਾਲਾ ਟਰੈਕਟਰ ਹੈ। ਠੀਕ ਹੈ ਜੀ। ਹਾਂਜੀ ਹਾਂ, ਕਿਆ ਬਾਤ ਹੈ।
ਹਾਂ
ਤਾਂ ਮਿੱਤਰੋ ਤੂੜੀ ਦਾ ਸੀਜ਼ਨ ਆ ਰਿਹਾ ਤੇ ਇਹਨਾਂ ਦੀ ਬੜੀ ਜਿਹੜੀ ਅੱਜ ਕੱਲ੍ਹ ਡਿਮਾਂਡ ਰਹਿਣੀ ਆ ਹੁਣ।
ਹਾਂਜੀ,
ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ, ਫੇਰ ਦੁਬਾਰਾ ਤੋਂ ਤੁਹਾਨੂੰ ਜੀ ਆਇਆਂ ਨੂੰ, ਸਾਰੇ ਚੈਨਲ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਬਾਕੀ ਬਾਈ ਬਾ ਧੰਨਵਾਦ ਜੀ। ਤੇ ਬਾਕੀ ਬਾਈ ਸਕਰੀਨ ਤੇ ਨੰਬਰ ਆ ਰਿਹਾ ਜੀ, ਜੇ ਕਿਸੇ ਵੀਰ ਨੇ ਕੋਈ ਵੀ ਗੱਲਬਾਤ ਕਰਨੀ ਹੈ ਤਾਂ ਤੁਸੀਂ ਕਰ ਸਕਦੇ ਹੋ ਜੀ। ਤੇ ਆਪਣਾ ਸ੍ਰੀ ਮੁਕਤਸਰ ਸਾਹਿਬ ਸੋਨਾਲੀਕਾ ਏਜੰਸੀ, ਫੇਰ ਤੁਹਾਨੂੰ ਇੱਕ ਵਾਰੀ ਦੱਸ ਦਈਏ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।